ਲਗਾਤਾਰ ਪੈ ਰਹੀਆਂ ਬਾਰਿਸ਼ਾਂ ਕਾਰਨ ਪੰਜਾਬ, ਹਿਮਾਚਲ ਦੇ ਵਿੱਚ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਇਸ ਨੂੰ ਲੈ ਕੇ ਹਿਮਾਚਲ ਤੋਂ ਲਗਾਤਾਰ ਪੰਜਾਬ ਦੇ ਨਦੀਆਂ ਨਾਲਿਆਂ ਵਿੱਚ ਪਾਣੀ ਭਰ ਭਰ ਕੇ ਆ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਕੱਲ ਇੱਕ ਜੀਪ ਰੁੜੀ ਸੀ, ਜੋ ਕਿ ਜੈਂਤੀ ਦੀ ਰਾਓ ਨਦੀ ਨਿਊ ਚੰਡੀਗੜ੍ਹ ਏਰੀਆ ਦੱਸੀ ਜਾ ਰਹੀ ਸੀ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਕੁਝ ਲੋਕਾਂ ਵੱਲੋਂ ਭੇਜੀ ਗਈਆਂ ਨੂੰ ਉਹਨਾਂ ਵੱਲੋਂ ਦੱਸਿਆ ਗਿਆ ਕਿ ਕੱਲ ਇਹ ਗੱਡੀ ਰੁੜੀ ਹੈ, ਜਿੱਥੇ ਕਿ ਅੰਡੇਵਰ ਗੱਡੀ ਦੱਸੀ ਜਾ ਰਹੀ ਹੈ। ਇਹਨਾਂ ਨੌਜਵਾਨਾਂ ਦਾ ਵੀ ਬੜੀ ਮੁਸ਼ਕਲ ਦੇ ਨਾਲ ਰੈਸਕਿਊ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਗੱਡੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਜੇਸੀਬੀ ਮਸ਼ੀਨਾਂ ਦੇ ਨਾਲ ਪਟੇ ਪਾ ਕੇ ਤੁਸੀਂ ਦੇਖੋ ਕਿ ਇਸ ਅੰਡੇਵਰ ਗੱਡੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ, ਹੁੱਲੜਬਾਜ਼ ਨੌਜਵਾਨ ਨਹੀਂ ਬਾਜ਼ ਆ ਰਹੇ, ਕਿਉਂਕਿ ਜਿਸ ਤਰੀਕੇ ਨਾਲ ਕੱਲ ਹੁੱਲੜਬਾਜ਼ਾਂ ਦੀ ਹੁੱਲੜਬਾਜ਼ੀ ਵੇਖਣ ਨੂੰ ਮਿਲੀ, ਤਾਂ ਉਹ ਆਫ ਰੋਡਿੰਗ ਵਾਲੀਆਂ ਗੱਡੀਆਂ ਦੱਸੀਆਂ ਜਾ ਰਹੀਆਂ ਨੇ, ਜੋ ਕਿ ਪਾਣੀ ਦੀ ਭਰੀ ਨਦੀ ਦੇ ਵਿੱਚ ਕ੍ਰਾਸ ਕਰਨ ਲੱਗੇ ਸੀ। ਦੋ ਨੌਜਵਾਨ ਸੀ, ਇੱਕ ਡਰਾਈਵਰ ਜੋ ਚਲਾ ਰਿਹਾ ਸੀ, ਦੂਜੇ ਪਾਸੇ ਇੱਕ ਗੱਡੀ ਦੇ ਵਿੱਚੋਂ। ਜਦੋਂ ਪਾਣੀ ਦਾ ਵਹਾਅ ਰੋੜ ਕੇ ਲੈ ਗਿਆ ਕਾਫੀ ਪਾਣੀ, ਤਾਂ ਦੱਸਿਆ ਜਾ ਰਿਹਾ ਕਿ ਪ੍ਰਮਾਤਮਾ ਨੇ ਬਚਾਅ ਕਰ ਲਿਆ। ਅੱਗੇ ਕਿਸ ਕਿਨਾਰੇ ਜਿਹੜੀ ਗੱਡੀ ਰੁਕਦੀ ਹੈ, ਜਿਸ ਤੋਂ ਬਾਅਦ ਜਾ ਕੇ ਨਾਲ ਉਹਨਾਂ ਨੌਜਵਾਨਾਂ ਦਾ ਰੈਸਕਿਊ ਕੀਤਾ ਗਿਆ ਸੀ। ਤੇ ਗੱਡੀ ਵੀ ਦੱਸਿਆ ਕਿ ਦੂਜੀ ਵੀਡੀਓ ਵੀ ਉਸੇ ਪਾਸੇ ਦੀ ਹੈ। ਇਹ ਜਿਹੜੀ ਅੰਡੇਵਰ ਗੱਡੀ ਦੱਸੀ ਜਾ ਰਹੀ ਹੈ, ਆਫ ਰੋਡਿੰਗ ਵਾਲਿਆਂ ਦੀ ਉਹ ਗੱਡੀ ਦੱਸੀ ਜਾ ਰਹੀ ਹੈ, ਪਰ ਇਸ ਬਾਰੇ ਅਜੇ ਕੋਈ ਪੁਸ਼ਟੀ ਨਹੀਂ ਹੋਈ। ਪਰ ਲੋਕਾਂ ਵੱਲੋਂ ਜਿਸ ਤਰੀਕੇ ਨਾਲ ਜਾਣਕਾਰੀ ਦਿੱਤੀ ਗਈ ਹੈ, ਉਸ ਤਰੀਕੇ ਨਾਲ ਤੁਹਾਨੂੰ ਖਬਰ ਦਿਖਾ ਰਹੇ ਹਾਂ। ਦੱਸ ਦਿੰਦੇ ਹਾਂ, ਲਗਾਤਾਰ ਇਸ ਤਰੀਕੇ ਦੀਆਂ ਵੀਡੀਓ ਕਿਤੇ ਨਾ ਕਿਤੇ ਮਨ ਦਹਿਲਾਉਂਦੀਆਂ ਨੇ, ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਇੰਨੀ ਪਾਣੀ ਦੀ ਭਰੀ ਨਦੀ ਦੇ ਵਿੱਚ ਜੋ ਨੌਜਵਾਨ ਆਪਣੀ ਗੱਡੀਆਂ ਨੂੰ ਕ੍ਰਾਸ ਕਰ ਰਹੇ ਨੇ, ਜਾਂ ਤਾਂ ਉਹਨਾਂ ਨੂੰ ਆਪਣੀ ਜਾਨ ਨਾਲ ਪਿਆਰ ਨਹੀਂ, ਜਾਂ ਫਿਰ ਉਹ ਕਈ ਵਾਰ ਸੋਸ਼ਲ ਮੀਡੀਆ ਤੇ ਕੰਟੈਂਟ ਬਣਾਉਣ ਵਾਸਤੇ ਬਣਾਉਣ ਵਾਸਤੇ ਇਸ ਤਰੀਕੇ ਦੀ ਫੁਕਰਬਾਜ਼ੀ ਮਾਰਦੇ ਨੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਫੁਕਰੀ ਮਾਰਨੀ ਮਹਿੰਗੀ ਪੈ ਜਾਂਦੀ ਹੈ। ਜਿਸ ਤਰੀਕੇ ਨਾਲ ਕੱਲ ਜਿਹੜੀ ਮਹਿੰਗੀ ਪੈਣ ਲੱਗੀ ਸੀ, ਦੋ ਨੌਜਵਾਨ ਉਸ ਨਦੀ ਵਿੱਚ ਰੁੜਨ ਲੱਗੇ ਸੀ, ਉਹਨਾਂ ਦੀਆਂ ਲਾਸ਼ਾਂ ਵੀ ਬਹੁਤ ਦੂਰ ਜਾ ਕੇ ਮਿਲਣੀਆਂ ਸੀ, ਕਿਉਂਕਿ ਅ, ਜਦੋਂ ਵੀ ਆਪਾਂ ਦੇਖੀਏ ਕਿ ਨਦੀਆਂ ਦੇ ਵਿੱਚ ਪਾਣੀ ਇਸ ਤਰੀਕੇ ਨਾਲ ਭਰ ਕੇ ਆਉਂਦਾ ਹੈ, ਤਾਂ ਪਟਿਆਲਾ ਦੀ ਰੌ ਨਦੀ ਤੁਸੀਂ ਦੇਖਿਆ ਹੋਵੇਗਾ, ਹਰ ਸਾਲ ਕੋਈ ਨਾ ਕੋਈ ਉਹਨਾਂ ਨਦੀਆਂ ਦੇ ਵਿੱਚ ਰੁੜ ਕੇ ਆਉਂਦਾ ਹੈ। ਦੋ ਲਾਸ਼ਾਂ ਜਦੋਂ ਤੁਸੀਂ ਦੇਖੀਆਂ ਹੋਣਗੀਆਂ ਦੋ ਤਿੰਨ ਸਾਲ ਪਹਿਲਾਂ, ਜਦੋਂ ਟਾਂਡਾ ਮਸੋਲ ਵਾਲੇ ਪਾਸੋਂ ਪੰਜ।
ਪੰਚਣੀ ਦੀਆਂ ਰੁੜੀਆਂ ਸੀ ਤਾਂ ਉਹਨਾਂ ਦੀਆਂ ਲਾਸ਼ਾਂ ਕਾਫੀ ਦੂਰ ਮਿਲੀਆਂ। ਉਸ ਤੋਂ ਬਾਅਦ ਇੱਕ ਟੈਕਸੀ ਗੱਡੀ ਦੇ ਵਿੱਚ ਇੱਕ ਕੁੜੀ ਜੋ ਟੈਕਸੀ ਚਾਲਕ ਸੀ ਵੀ ਉਸੇ ਗੱਡੀ ਪਰ ਜੇ ਨਦੀ ਦੇ ਵਿੱਚ ਹੁਣ ਇਸ ਤੇ ਜਿਹੜੇ ਖਤਰਾ ਹੈ, ਪਰ ਸਖਤੀ ਦੀ ਲੋੜ ਕਰਨੀ ਚਾਹੀਦੀ ਹੈ, ਫੇਰ ਵੀ ਕਰਨਾ ਚਾਹੀਦਾ, ਸਖਤੀ ਦੀ ਵੀ ਲੋੜ ਹੈ। ਇਸ ਕਰਕੇ ਆਫ ਰੋਡਿੰਗ ਵਾਲੇ ਉਹਨਾਂ ਦੇ ਕਿਤੇ ਨਾ ਕਿਤੇ ਪਰ ਜੋ ਕੇ ਨਾਲ ਆਪਣ ਦਾ ਖਤਰਾ ਹੈ, ਆਮ ਪਬਲਿਕ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਕਿ ਨਾਲ ਕਿਤੇ ਨਾ ਕਿਤੇ ਹਾਦਸੇ ਦਾ ਖਤਰਾ। ਬਾਰਿਸ਼ਾਂ ਜਾਬ ਪਾਣੀ ਨੇ ਨੂੰ ਹਿਮਾਚਲ ਤੋਂ ਲੱਭਦੇ ਨਦੀ ਭਰ ਭਰ ਕੇ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿਵੇਂ ਕੱਲ ਇੱਕ ਰੁੜੀ ਸੀ ਜੋ ਕਿ ਜੈੰਤੀ ਦੀ ਰਾਓ ਨਦੀ ਨਿਊ ਚੰਡੀਗੜ੍ਹ ਏਰੀਆ ਦੱਸੀ ਜਾ ਰਹੀ ਸੀ। ਇੱਕ ਹੋਰ ਵੀਡੀਓ ਸਾਹਮਣੇ ਕੁਝ ਲੋਕਾਂ ਵੱਲੋਂ ਭੇਜੀ ਗਈਆਂ ਨੇ, ਉਹਨਾਂ ਵੱਲ ਦੱਸਿਆ ਗਿਆ ਕੱਲ ਇਹ ਗੱਡੀ ਰੁੜੀ ਹੈ, ਜਿੱਥੇ ਕਿ ਅੰਡੇਵਰ ਗੱਡੀ ਦੱਸੀ ਜਾ ਰਹੀ ਹੈ। ਇਹਨਾਂ ਨੌਜਵਾਨਾਂ ਦਾ ਵੀ ਬੜੀ ਮੁਸ਼ਕਲ ਦੇ ਨਾਲ ਰੈਸਕਿਊ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਗੱਡੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਜੇਸੀਬੀ ਮਸ਼ੀਨਾਂ ਦੇ ਨਾਲ ਪਟੇ ਪਾ ਕੇ। ਤੁਸੀਂ ਦੇਖੋ ਕਿ ਇਸ ਅੰਡੇਵਰ ਗੱਡੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ, ਹੁੱਲੜਬਾਜ਼ ਨੌਜਵਾਨ ਨਹੀਂ ਬਾਜ ਆ ਰਹੇ, ਕਿਉਂਕਿ ਜਿਸ ਤਰੀਕੇ ਨਾਲ ਕੱਲ ਹੁੱਲੜਬਾਜ਼ਾਂ ਦੀ ਹੁੱਲੜਬਾਜ਼ੀ ਵੇਖਣ ਨੂੰ ਮਿਲੀ ਤਾਂ ਉਹ ਆਫ ਰੋਡਿੰਗ ਵਾਲੀਆਂ ਗੱਡੀਆਂ ਦੱਸੀਆਂ ਜਾ ਰਹੀਆਂ ਨੇ ਜੋ ਕਿ ਪਾਣੀ ਦੀ ਭਰੀ ਨਦੀ ਦੇ ਵਿੱਚ ਕ੍ਰਾਸ ਕਰਨ ਲੱਗੇ ਸੀ। ਦੋ ਨੌਜਵਾਨ ਸੀ, ਇੱਕ ਡਰਾਈਵਰ ਜੋ ਚਲਾ ਰਿਹਾ ਸੀ, ਦੂਜੇ ਪਾਸੇ ਇੱਕ ਗੱਡੀ ਦੇ ਵਿੱਚ ਉੱਪਰ ਖੜਿਆ ਸੀ। ਤਾਂ ਜਦੋਂ ਪਾਣੀ ਦਾ ਵਹਾਅ ਜ਼ਿਆਦਾ ਸੀ, ਪਾਣੀ ਰੋੜ ਕੇ ਲੈ ਗਿਆ, ਕਾਫੀ ਪਲਟੀਆਂ ਗੱਡੀ ਨੇ ਖਾਈਆਂ। ਤਾਂ ਦੱਸਿਆ ਜਾ ਰਿਹਾ ਕਿ ਪ੍ਰਮਾਤਮਾ ਨੇ ਬਚਾਅ ਕਰ ਲਿਆ। ਅੱਗੇ ਕਿਸੇ ਪੱਥਰ ਦੇ ਕਿਨਾਰੇ ਜਿਹੜੀ ਗੱਡੀ ਰੁਕਦੀ ਹੈ, ਜਿਸ ਤੋਂ ਬਾਅਦ ਜਾ ਕੇ ਜੇਸੀਬੀ ਮਸ਼ੀਨ ਦੇ ਨਾਲ ਉਹਨਾਂ ਨੌਜਵਾਨਾਂ ਦਾ ਰੈਸਕਿਊ ਕੀਤਾ ਗਿਆ ਸੀ। ਤੇ ਗੱਡੀ ਵੀ ਦੱਸਿਆ ਕਿ ਦੂਜੀ ਵੀਡੀਓ ਵੀ ਉਸੇ ਪਾਸੇ ਦੀ ਹੈ। ਇਹ ਜਿਹੜੀ ਡਰਾਈਵਰ ਗੱਡੀ ਦੱਸੀ ਜਾ ਰਹੀ ਹੈ, ਆਫ ਰੋਡਿੰਗ ਵਾਲਿਆਂ ਦੀ ਉਹ ਗੱਡੀ ਦੱਸੀ ਜਾ ਰਹੀ ਹੈ, ਪਰ ਇਸ ਬਾਰੇ ਅਜੇ ਕੋਈ ਪੁਸ਼ਟੀ ਨਹੀਂ ਹੋਈ। ਪਰ ਲੋਕਾਂ ਵੱਲੋਂ ਜਿਸ ਤਰੀਕੇ ਨਾਲ ਜਾਣਕਾਰੀ ਦਿੱਤੀ ਗਈ ਹੈ, ਉਸ ਤਰੀਕੇ ਨਾਲ ਤੁਹਾਨੂੰ ਖਬਰ ਦਿਖਾ ਰਹੇ ਹਾਂ। ਦੱਸ ਦਿੰਦੇ ਹਾਂ, ਲਗਾਤਾਰ ਇਸ ਤਰੀਕੇ ਦੀਆਂ ਵੀਡੀਓ ਕਿਤੇ ਨਾ ਕਿਤੇ ਮਨ ਦਹਿਲਾਉਂਦੀਆਂ ਨੇ, ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਇੰਨੀ ਪਾਣੀ ਦੀ ਭਰੀ ਨਦੀ ਦੇ ਵਿੱਚ ਜੋ ਨੌਜਵਾਨ ਆਪਣੀ ਗੱਡੀਆਂ ਨੂੰ ਕ੍ਰਾਸ ਕਰ ਰਹੇ ਨੇ, ਜਾਂ ਤਾਂ ਉਹਨਾਂ ਨੂੰ ਆਪਣੀ ਜਾਨ ਨਾਲ ਪਿਆਰ ਨਹੀਂ, ਜਾਂ ਫਿਰ ਉਹ ਕਈ ਵਾਰ ਸੋਸ਼ਲ ਮੀਡੀਆ ਤੇ ਕੰਟੈਂਟ ਬਣਾਉਣ ਵਾਸਤੇ, ਵੀਡੀਓ ਬਣਾਉਣ ਵਾਸਤੇ ਇਸ ਤਰੀਕੇ ਦੀ ਫੁਕਰਬਾਜੀ ਮਾਰਦੇ ਨੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਫੁਕਰੀ ਮਾਰਨੀ ਮਹਿੰਗੀ ਪੈ ਜਾਂਦੀ ਹੈ। ਜਿਸ ਤਰੀਕੇ ਨਾਲ ਕੱਲ੍ਹ ਜਿਹੜੀ ਮਹਿੰਗੀ ਪੈਣ ਲੱਗੀ ਸੀ, ਦੋ ਨੌਜਵਾਨ ਉਸ ਨਦੀ ਵਿੱਚ ਰੁੜਨ ਲੱਗੇ ਸੀ, ਉਹਨਾਂ ਦੀਆਂ ਲਾਸ਼ਾਂ ਵੀ ਬਹੁਤ ਦੂਰ ਜਾ ਕੇ ਮਿਲਣੀਆਂ ਸੀ। ਕਿਉਂਕਿ ਜਦੋਂ ਵੀ ਆਪਾਂ ਦੇਖੀਏ ਕਿ ਨਦੀਆਂ ਦੇ ਵਿੱਚ ਪਾਣੀ ਇਸ ਤਰੀਕੇ ਨਾਲ ਭਰ ਕੇ ਆਉਂਦਾ, ਤਾਂ ਪਟਿਆਲਾ ਦੀ ਰਾਓ ਨਦੀ ਤੁਸੀਂ ਦੇਖਿਆ ਹੋਵੇਗਾ, ਹਰ ਸਾਲ ਕੋਈ ਨਾ ਕੋਈ ਉਹਨਾਂ ਨਦੀਆਂ ਦੇ ਵਿੱਚ ਰੁੜ ਕੇ ਆਉਂਦਾ ਹੈ। ਦੋ ਲਾਸ਼ਾਂ ਜਦੋਂ ਤੁਸੀਂ ਦੇਖੀਆਂ ਹੋਣਗੀਆਂ ਦੋ ਤਿੰਨ ਸਾਲ ਪਹਿਲਾਂ, ਜਦੋਂ ਟਾਂਡਾ ਮਸੋਲ ਵਾਲੇ ਪਾਸੇ ਤੋਂ ਪੰਚ ਪੰਚਣੀ ਦੀਆਂ ਰੁੜੀਆਂ ਸੀ, ਤਾਂ ਉਹਨਾਂ ਦੀਆਂ ਲਾਸ਼ਾਂ ਕਾਫੀ ਦੂਰ ਮਿਲੀਆਂ। ਉਸ ਤੋਂ ਬਾਅਦ ਇੱਕ ਟੈਕਸੀ ਗੱਡੀ ਦੇ ਵਿੱਚ ਸਵਾਰ ਹੋ ਕੇ ਇੱਕ ਕੁੜੀ ਤੇ ਨਾਲ ਡਰਾਈਵਰ ਜੋ ਟੈਕਸੀ ਚਾਲਕ ਸੀ, ਉਹਨਾਂ ਦੀਆਂ ਲਾਸ਼ਾਂ ਵੀ ਉਸੇ ਗੱ ਨਦੀ ਦੇ ਵਿੱਚ ਮਿਲੀਆਂ ਸੀ। ਪਰ ਜੈੰਤੀ ਦੀ ਰਾਓ ਨਦੀ ਦੇ ਵਿੱਚ ਹੁਣ ਇਸ ਤਰੀਕੇ ਨਾਲ ਹਾਦਸੇ ਜਿਹੜੇ ਹੋਣ ਦਾ ਵੱਡਾ ਖਤਰਾ ਹੈ। ਇਸ ਵਾਸਤੇ ਪ੍ਰਸ਼ਾਸਨ ਨੂੰ ਸਖਤੀ ਦੀ ਲੋੜ ਹੈ, ਪ੍ਰਸ਼ਾਸਨ ਨੂੰ ਸਖਤੀ ਕਰਨੀ ਚਾਹੀਦੀ ਹੈ। ਭਾਵੇਂ ਕਿ ਲੋਕਾਂ ਨੂੰ ਅਵੇਅਰ ਵੀ ਕਰਨਾ ਚਾਹੀਦਾ, ਦੂਜੇ ਪਾਸੇ ਸਖਤੀ ਦੀ ਵੀ ਲੋੜ ਹੈ, ਕਿਉਂਕਿ ਸਖਤੀ ਇਸ ਕਰਕੇ ਹੋਣੀ ਚਾਹੀਦੀ ਹੈ ਕਿ ਜੋ ਆਫ ਰੋਡਿੰਗ ਵਾਲੀਆਂ ਗੱਡੀਆਂ ਨੇ ਉਹਨਾਂ ਦੇ ਕਿਤੇ ਨਾ ਕਿਤੇ ਪਾਬੰਦੀ ਅਜੇ ਤੱਕ ਨਹੀਂ ਲਾਈ ਪ੍ਰਸ਼ਾਸਨ ਨੇ, ਪਰ ਲਗਾਣੀ ਜ਼ਰੂਰੀ ਹੈ, ਕਿਉਂਕਿ ਜਿਸ ਤਰੀਕੇ ਨਾਲ ਇਹ ਹਾਦਸੇ ਵਾਪਰਨ ਦਾ ਖਤਰਾ ਹੈ, ਜਾਨਾਂ ਜਾਣ ਦਾ ਖਤਰਾ ਹੈ, ਆਮ ਪਬਲਿਕ ਦੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਟੰਟਬਾਜ਼ੀ ਜੋ ਕੀਤੀ ਜਾ ਰਹੀ ਹੈ ਉਸ ਦੇ ਨਾਲ ਕਿਤੇ ਨਾ ਕਿਤੇ ਬਹੁਤ ਵੱਡੇ ਹਾਦਸੇ ਦਾ ਖਤਰਾ। ਲਗਾਤਾਰ ਪੈ ਰਹੀਆਂ ਬਾਰਿਸ਼ਾਂ ਕਾਰਨ ਪੰਜਾਬ ਹਿਮਾਚਲ ਦੇ ਵਿੱਚ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਇਸ ਨੂੰ ਲੈ ਕੇ ਹਿਮਾਚਲ ਤੋਂ ਲਗਾਤਾਰ ਪੰਜਾਬ ਦੇ ਨਦੀਆਂ ਨਾਲਿਆਂ ਵਿੱਚ ਪਾਣੀ ਭਰ ਭਰ ਕੇ ਆ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਕੱਲ ਇੱਕ ਜੀਪ ਰੁੜੀ ਸੀ ਜੋ ਕਿ ਜੈਂਤੀ ਦੀ ਰਾਓ ਨਦੀ ਨਿਊ ਚੰਡੀਗੜ੍ਹ ਏਰੀਆ ਦੱਸੀ ਜਾ ਰਹੀ ਸੀ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਕੁਝ ਲੋਕਾਂ ਵੱਲੋਂ ਭੇਜੀ ਗਈਆਂ ਨੇ, ਉਹਨਾਂ ਵੱਲ ਦੱਸਿਆ ਗਿਆ ਕੱਲ ਇਹ ਗੱਡੀ ਰੁੜੀ ਹੈ, ਜਿੱਥੇ ਕਿ ਅੰਡੇਵਰ ਗੱਡੀ ਦੱਸੀ ਜਾ ਰਹੀ ਹੈ। ਇਹਨਾਂ ਨੌਜਵਾਨਾਂ ਦਾ ਵੀ ਬੜੀ ਮੁਸ਼ਕਲ ਦੇ ਨਾਲ ਰੈਸਕਿਊ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਗੱਡੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਜੇਸੀ ਮਸ਼ੀਨਾਂ ਦੇ ਨਾਲ ਪਟੇ ਪਾ ਕੇ ਤੁਸੀਂ ਦੇਖੋ ਕਿ ਇਸ ਅੰਡੇਵਰ ਗੱਡੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ, ਹੁੱਲੜਬਾਜ਼ ਨੌਜਵਾਨ ਨਹੀਂ ਬਾਜ ਆ ਰਹੇ, ਕਿਉਂਕਿ ਜਿਸ ਤਰੀਕੇ ਨਾਲ ਕੱਲ ਹੁੱਲੜਬਾਜ਼ਾਂ ਦੀ ਹੁੱਲੜਬਾਜ਼ੀ ਵੇਖਣ ਨੂੰ ਮਿਲੀ ਤਾਂ ਉਹ ਆਫ ਰੋਡਿੰਗ ਵਾਲੀਆਂ ਗੱਡੀਆਂ ਦੱਸੀਆਂ ਜਾ ਰਹੀਆਂ ਨੇ, ਜੋ ਕਿ ਪਾਣੀ ਦੀ ਭਰੀ ਨਦੀ ਦੇ ਵਿੱਚ ਕ੍ਰਾਸ ਕਰਨ ਲੱਗੇ ਸੀ। ਦੋ ਨੌਜਵਾਨ ਸੀ, ਇੱਕ ਡਰਾਈਵਰ ਜੋ ਚਲਾ ਰਿਹਾ ਸੀ, ਦੂਜੇ ਪਾਸੇ ਇੱਕ ਗੱਡੀ ਦੇ ਵਿੱਚ ਉੱਪਰ ਖੜਿਆ ਸੀ। ਤਾਂ ਜਦੋਂ ਪਾਣੀ ਦਾ ਵਹਾਅ ਜ਼ਿਆਦਾ ਸੀ, ਪਾਣੀ ਰੋੜ ਕੇ ਲੈ ਗਿਆ, ਕਾਫੀ ਪਲਟੀਆਂ ਗੱਡੀ ਨੇ ਖਾਈਆਂ। ਤਾਂ ਦੱਸਿਆ ਜਾ ਰਿਹਾ ਕਿ ਪ੍ਰਮਾਤਮਾ ਨੇ ਬਚਾਅ ਕਰ ਲਿਆ। ਅੱਗੇ ਕਿਸੇ ਪੱਥਰ ਦੇ ਕਿਨਾਰੇ ਜਿਹੜੀ ਗੱਡੀ ਰੁਕਦੀ ਹੈ, ਜਿਸ ਤੋਂ ਬਾਅਦ ਜਾ ਕੇ ਜੇਸੀ ਮਸ਼ੀਨ ਦੇ ਨਾਲ ਉਹਨਾਂ ਨੌਜਵਾਨਾਂ ਦਾ ਰੈਸਕਿਊ ਕੀਤਾ ਗਿਆ ਸੀ। ਤੇ ਗੱਡੀ ਵੀ ਦੱਸਿਆ ਕਿ ਦੂਜੀ ਵੀਡੀਓ ਵੀ ਉਸੇ ਪਾਸੇ ਦੀ ਹੈ। ਇਹ ਜਿਹੜੀ ਡਰਾਈਵਰ ਗੱਡੀ ਦੱਸੀ ਜਾ ਰਹੀ ਹੈ, ਆਫ ਰੋਡਿੰਗ ਵਾਲਿਆਂ ਦੀ ਉਹ ਗੱਡੀ ਦੱਸੀ ਜਾ ਰਹੀ ਹੈ, ਪਰ ਇਸ ਬਾਰੇ ਅਜੇ ਕੋਈ ਪੁਸ਼ਟੀ ਨਹੀਂ ਹੋਈ। ਪਰ ਲੋਕਾਂ ਵੱਲੋਂ ਜਿਸ ਤਰੀਕੇ ਨਾਲ ਜਾਣਕਾਰੀ ਦਿੱਤੀ ਗਈ ਹੈ, ਉਸ ਤਰੀਕੇ ਨਾਲ ਤੁਹਾਨੂੰ ਖਬਰ ਦਿਖਾ ਰਹੇ ਹਾਂ। ਦੱਸ ਦਿੰਦੇ ਹਾਂ, ਲਗਾਤਾਰ ਇਸ ਤਰੀਕੇ ਦੀਆਂ ਵੀਡੀਓ ਕਿਤੇ ਨਾ ਕਿਤੇ ਮਨ ਦਹਿਲਾਉਂਦੀਆਂ ਨੇ, ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਇੰਨੀ ਪਾਣੀ ਦੀ ਭਰੀ ਨਦੀ ਦੇ ਵਿੱਚ ਜੋ ਨੌਜਵਾਨ ਆਪਣੀ ਗੱਡੀਆਂ ਨੂੰ ਕ੍ਰਾਸ ਕਰ ਰਹੇ ਨੇ, ਜਾਂ ਤਾਂ ਉਹਨਾਂ ਨੂੰ ਆਪਣੀ ਜਾਨ ਨਾਲ ਪਿਆਰ ਨਹੀਂ, ਜਾਂ ਫਿਰ ਉਹ ਕਈ ਵਾਰ ਸੋਸ਼ਲ ਮੀਡੀਆ ਤੇ ਕੰਟੈਂਟ ਬਣਾਉਣ ਵਾਸਤੇ, ਵੀਡੀਓ ਬਣਾਉਣ ਵਾਸਤੇ ਇਸ ਤਰੀਕੇ ਦੀ ਫੁਕਰਬਾਜੀ ਮਾਰਦੇ ਨੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਫੁਕਰੀ ਮਾਰਨੀ ਮਹਿੰਗੀ ਪੈ ਜਾਂਦੀ ਹੈ। ਜਿਸ ਤਰੀਕੇ ਨਾਲ ਕੱਲ ਜਿਹੜੀ ਮਹਿੰਗੀ ਪੈਣ ਲੱਗੀ ਸੀ, ਦੋ ਨੌਜਵਾਨ ਉਸ ਨਦੀ ਵਿੱਚ ਰੁੜਨ ਲੱਗੇ ਸੀ, ਉਹਨਾਂ ਦੀਆਂ ਲਾਸ਼ਾਂ ਵੀ ਬਹੁਤ ਦੂਰ ਜਾ ਕੇ ਮਿਲਣੀਆਂ ਸੀ। ਕਿਉਂਕਿ ਜਦੋਂ ਵੀ ਆਪਾਂ ਦੇਖੀਏ ਕਿ ਨਦੀਆਂ ਦੇ ਵਿੱਚ ਪਾਣੀ ਇਸ ਤਰੀਕੇ ਨਾਲ ਭਰ ਕੇ ਆਉਂਦਾ, ਤਾਂ ਪਟਿਆਲਾ ਦੀ ਰਾਓ ਨਦੀ ਤੁਸੀਂ ਦੇਖਿਆ ਹੋਵੇਗਾ, ਹਰ ਸਾਲ ਕੋਈ ਨਾ ਕੋਈ ਉਹਨਾਂ ਨਦੀਆਂ ਦੇ ਵਿੱਚ ਰੁੜ ਕੇ ਆਉਂਦਾ ਹੈ। ਦੋ ਲਾਸ਼ਾਂ ਜਦੋਂ ਤੁਸੀਂ ਦੇਖੀਆਂ ਹੋਣਗੀਆਂ ਦੋ ਤਿੰਨ ਸਾਲ ਪਹਿਲਾਂ, ਜਦੋਂ ਟਾਂਡਾ ਮਸੋਲ ਵਾਲੇ ਪਾਸੇ ਤੋਂ ਪੰਚ ਪੰਚਣੀ ਦੀਆਂ ਰੁੜੀਆਂ ਸੀ, ਤਾਂ ਉਹਨਾਂ ਦੀਆਂ ਲਾਸ਼ਾਂ ਕਾਫੀ ਦੂਰ ਮਿਲੀਆਂ। ਉਸ ਤੋਂ ਬਾਅਦ ਇੱਕ ਟੈਕਸੀ ਗੱਡੀ ਦੇ ਵਿੱਚ ਸਵਾਰ ਹੋ ਕੇ ਇੱਕ ਕੁੜੀ ਤੇ ਨਾਲ ਡਰਾਈਵਰ ਜੋ ਟੈਕਸੀ ਚਾਲਕ ਸੀ, ਉਹਨਾਂ ਦੀਆਂ ਲਾਸ਼ਾਂ ਵੀ ਉਸੇ ਨਦੀ ਦੇ ਵਿੱਚ ਮਿਲੀਆਂ ਸੀ। ਪਰ ਜੈਂਤੀ ਦੀ ਰਾਓ ਨਦੀ ਦੇ ਵਿੱਚ ਹੁਣ ਇਸ ਤਰੀਕੇ ਨਾਲ ਹਾਦਸੇ ਜਿਹੜੇ ਹੋਣ ਦਾ ਵੱਡਾ ਖਤਰਾ ਹੈ। ਇਸ।